Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। 26 ਨਵੰਬਰ 2025 ਪੰਜਾਬ ਧਰਨੇ ਉੱਤੇ। ਬਿਲਕੁਲ ਜੀ, ਤੁਸੀਂ ਸਹੀ ਸੁਣ ਰਹੇ ਹੋ। ਇਸ ਦਾ ਮਤਲਬ ਇਹ ਨਹੀਂਗਾ ਕਿ ਸਾਰਾ ਪੰਜਾਬ ਇੱਕੋ ਧਰਨੇ 'ਚ ਇਕੱਠਾ ਹੋ ਰਿਹਾ, ਪਰ ਪੰਜਾਬ ਦੀਆਂ ਵੱਖੋ-ਵੱਖ ਜਥੇਬੰਦੀਆਂ ਵੱਖੋ-ਵੱਖ ਮੁੱਦਿਆਂ ਤੇ, ਵੱਖੋ-ਵੱਖ ਪਹਿਲੂਆਂ ਤੇ ਆਪੋ ਆਪਣੀ ਥਾਵਾਂ ਤੇ ਉੱਤੇ ਧਰਨਾ ਲਾਉਣ ਜਾ ਰਹੀਆਂ। ਇੱਕ ਪਾਸੇ ਵਿਦਿਆਰਥੀ ਜਥੇਬੰਦੀ ਹੈ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ, ਜਿਹਨੇ ਅਲਟੀਮੇਟਮ ਦਿੱਤਾ ਕਿ 25 ਨਵੰਬਰ ਤੱਕ ਜੇ ਸੈਨੇਟ ਸਿੰਡੀਕੇਟ ਚੋਣਾਂ ਦਾ ਨੋਟੀਫਿਕੇਸ਼ਨ ਨਹੀਂ ਆਉਂਦਾ ਚੋਣਾਂ ਦੇ ਲਈ, ਤਾਂ 26 ਤਰੀਕ ਨੂੰ ਬੰਦ ਦੀ ਕਾਲ ਹੈ ਉਹਨਾਂ ਦੀ, ਉਹਨਾਂ ਵੱਲੋਂ ਇੱਕ ਵੱਡੇ ਧਰਨੇ ਦੀ ਕਾਲ ਹੈ। ਦੂਸਰੇ ਪਾਸੇ ਕਿਸਾਨ ਜਥੇਬੰਦੀਆਂ, ਜਿਨ੍ਹਾਂ ਦਾ 2020 ਦੇ ਵਿੱਚ ਦਿੱਲੀ ਕਿਸਾਨ ਅੰਦੋਲਨ 26 ਨਵੰਬਰ ਨੂੰ ਗਿਆ ਸੀ, 5 ਸਾਲ ਪੂਰੇ ਹੁੰਦੇ ਨੇ। ਸੋ ਉਹਨਾਂ ਨੇ ਉਸ ਦਿਨ ਨੂੰ ਲੈ ਕੇ, ਉਸ ਦਿਹਾੜੇ ਨੂੰ ਮਨਾਉਣ ਦੇ ਹਵਾਲੇ ਨਾਲ ਦੇਸ਼ ਭਰ ਦੇ ਵਿੱਚ ਐਸਕੇਐਮ ਦੇ ਝੰਡੇ ਥੱਲੇ ਪ੍ਰਦਰਸ਼ਨ ਕਰਨੇ ਆ। ਉਹਨਾਂ 'ਚ ਪੰਜਾਬ 'ਚ ਵੀ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਚੰਡੀਗੜ੍ਹ ਪਹੁੰਚ ਕੇ ਧਰਨੇ ਦਾ ਫੈਸਲਾ ਕੀਤਾ। ਤੀਸਰਾ, ਪੰਜਾਬ ਦੀ ਪਾਵਰਕੌਮ ਨਾਲ ਸੰਬੰਧਿਤ ਮੁਲਾਜ਼ਮ ਜਥੇਬੰਦੀਆਂ, ਪਾਵਰਕੌਮ ਦੇ ਨਾਲ ਸੰਬੰਧਿਤ ਇੰਜੀਨੀਅਰਿੰਗ ਜਥੇਬੰਦੀਆਂ, ਉਹਨਾਂ ਐਸੋਸੀਏਸ਼ਨਾਂ ਨੇ, ਉਹਨਾਂ ਨੇ ਕਾਲ ਦਿੱਤੀ ਹੈ। ਸੋ ਕੁੱਲ ਮਿਲਾ ਕੇ 26 ਨਵੰਬਰ ਪੰਜਾਬ ਧਰਨੇ ਤੇ ਬੈਠਣ ਜਾ ਰਿਹਾ। ਜੇ ਮੈਂ ਗੱਲ ਖਾਸ ਕਰਕੇ ਪਾਵਰਕੌਮ ਦੀ ਕਰਾਂ, ਆਪਾਂ ਇਸ ਪਲੇਟਫਾਰਮ ਤੇ ਲਗਾਤਾਰ ਇਸ ਪਹਿਲੂ ਤੇ ਗੱਲ ਕਰਦੇ ਆਏ ਹਾਂ ਕਿ ਪੰਜਾਬ ਸਰਕਾਰ ਬਜਿੱਦ ਹੈ ਇਸ ਗੱਲ ਲਈ ਕਿ ਪਾਵਰਕੌਮ ਦੀਆਂ ਜ਼ਮੀਨਾਂ ਦੀ ਨਿਸ਼ਾਨਦੇਹੀ ਕਰੋ ਤੇ ਉਹਨਾਂ ਨੂੰ ਵੇਚੋ ਤੇ ਕਿਸੇ ਤਰੀਕਾ ਹੀਲੇ ਵਸੀਲੇ ਲਾਓ, ਤੇ ਉਹਦੇ ਲਈ ਮੰਤਰੀ ਸਾਹਿਬ ਕਹਿੰਦੇ ਬਹੁਤ ਤਰਲੋ ਮੱਛੀ ਨੇ। ਤੇ ਹੁਣ ਬਕਾਇਦਾ ਤੌਰ ਤੇ ਪੰਜਾਬ ਪਾਵਰਕੌਮ ਦੇ ਨਾਲ ਸੰਬੰਧਿਤ ਇੰਜੀਨੀਅਰ ਐਸੋਸੀਏਸ਼ਨ ਨੇ 26 ਤਰੀਕ ਨੂੰ ਸੰਘਰਸ਼ ਵਿੱਢਣ ਦਾ ਐਲਾਨ ਕੀਤਾ ਤੇ ਉਹਨਾਂ ਦੇ ਨਿਸ਼ਾਨੇ ਤੇ ਨੇ ਮੰਤਰੀ ਸੰਜੀਵ ਅਰੋੜਾ। ਪਹਿਲਾਂ ਪੂਰੀ ਜੇ ਪਹਿਲੂ ਨੂੰ ਵਾਚਣਾ ਹੋਵੇ, ਕਹਿੰਦੇ ਜੀ ਸਰਕਾਰ ਦੇ ਖਿਲਾਫ ਪਾਵਰਕੌਮ ਦੇ ਮੁਲਾਜ਼ਮ ਨਿੱਤਰ ਪਏ ਨੇ ਤੇ ਉਹਨਾਂ ਨੇ ਤੈਅ ਕੀਤਾ ਕਿ ਅਸੀਂ 26 ਤਰੀਕ ਨੂੰ ਆਪਣਾ ਸੰਘਰਸ਼ ਸ਼ੁਰੂ ਕਰ ਦੇਣਾ ਜੇਕਰ ਇਸ ਫੈਸਲਿਆਂ ਤੋਂ ਸਰਕਾਰ ਟਸ ਤੋਂ ਮਸ ਨਹੀਂ ਹੁੰਦੀ। ਲੁਧਿਆਣੇ ਤੋਂ ਲੈ ਕੇ ਪਟਿਆਲੇ ਤੱਕ ਉਹ ਜ਼ਮੀਨਾਂ ਦੀ ਨਿਸ਼ਾਨਦੇਹੀ ਕਰ ਲਈ ਗਈ ਜਿਹੜੀ ਪਾਵਰਕੌਮ ਦੀਆਂ ਜ਼ਮੀਨਾਂ। ਇਹਨਾਂ ਐਸੋਸੀਏਸ਼ਨਾਂ ਦਾ ਸਵਾਲ ਹੈ ਕਿ ਵੀ ਕੱਲ੍ਹ ਨੂੰ ਜਿਵੇਂ ਜਨਸੰਖਿਆ ਵੱਧ ਰਹੀ ਹੈ, ਜਿਵੇਂ ਕਲੋਨੀਆਂ ਸ਼ਹਿਰ ਨਵੇਂ ਉਸਰ ਰਹੇ ਨੇ, ਜਿਵੇਂ ਰਿਹਾਇਸ਼ੀ ਖੇਤਰ ਨਵਾਂ ਉਸਰ ਰਿਹਾ, ਤੁਸੀਂ ਇੰਡਸਟਰੀ ਲਿਆਉਣ ਦੀਆਂ ਗੱਲਾਂ ਕਰਦੇ ਹੋ, ਕੱਲ੍ਹ ਨੂੰ ਬਿਜਲੀ ਦੀ ਕਪੈਸਿਟੀ ਵਧਾਉਣੀ ਪੈਣੀ ਹੈ ਤੁਹਾਨੂੰ, ਉਹਦੇ ਲਈ ਗ੍ਰਿਡ ਲੱਗਣਗੇ, ਗ੍ਰਿਡ ਲੱਗਣ ਲਈ ਥਾਵਾਂ ਚਾਹੀਦੀਆਂ ਨੇ। ਪਹਿਲੇ ਸਦਾਈ ਥੋੜ੍ਹਾ ਸੀ ਜਿਨ੍ਹਾਂ ਨੇ ਇਹ ਜਗ੍ਹਾਵਾਂ ਖਰੀਦ ਕੇ ਰੱਖੀਆਂ ਨੇ, ਤੁਸੀਂ ਇਹਨਾਂ ਨੂੰ ਬਿੱਲੇ ਲਾਉਣ ਨੂੰ ਫਿਰਦੇ ਹੋ।
ਤੁਸੀਂ ਪਾਵਰਕਾਮ ਨੂੰ ਮੁਕਾਉਣ ਨੂੰ ਫਿਰਦੇ ਹੋ। ਸੋ ਇਸ ਨੂੰ ਲੈ ਕੇ ਇੰਜੀਨੀਅਰਿੰਗ ਐਸੋਸੀਏਸ਼ਨ ਨੇ ਕਾਲ ਦਿੱਤੀ ਕਿ ਜਾਂ ਤਾਂ ਆਪਣਾ ਫੈਸਲਾ ਵਾਪਸ ਲੈ ਲਓ, ਨਹੀਂ ਫਿਰ ਤਿਆਰ ਰਹੋ। ਬਿਲਕੁਲ ਜੀ, ਮੈਂ ਚਰਨਜੀਤ ਭੁੱਲਰ ਦੀ ਰਿਪੋਰਟ ਵੀ ਦੇਖ ਰਿਹਾ ਸੀ, ਉਹਨਾਂ ਨੇ ਵੀ ਹਵਾਲਾ ਦਿੱਤਾ ਕਿ ਜ਼ਮੀਨਾਂ ਦੀ ਵਿਕਰੀ ਰੋਕਣ ਤੇ ਜਿਹੜੇ ਇੰਜੀਨੀਅਰ ਮੁਅੱਤਲ ਕੀਤੇ ਨੇ ਸਰਕਾਰ ਨੇ, ਉਹਨਾਂ ਦੀ ਬਹਾਲੀ ਤੇ, ਇਸ ਨੂੰ ਲੈ ਕੇ 26 ਤਰੀਕ ਨੂੰ ਪਾਵਰਕਾਮ ਦੇ ਮੁਲਾਜ਼ਮਾਂ ਨੇ, ਖਾਸ ਕਰ ਇੰਜੀਨੀਅਰ ਐਸੋਸੀਏਸ਼ਨਾਂ ਨੇ ਕਾਲ ਦਿੱਤੀ ਹੈ। ਪਾਵਰਕਾਮ ਦੀਆਂ ਜ਼ਮੀਨਾਂ ਦੀ ਵਿਕਰੀ ਤੇ ਸਿਆਸੀ ਦਖਲ ਨੂੰ ਲੈ ਕੇ ਇੰਜੀਨੀਅਰਾਂ ਦਾ ਕਹਿੰਦੇ ਬਿਜਲੀ ਮੰਤਰੀ ਨਾਲ ਸਿੱਧਾ ਵਿਵਾਦ ਛਿੜ ਗਿਆ। ਪੰਜਾਬ ਸਰਕਾਰ ਨੇ ਕੋਈ ਹੁੰਗਾਰਾ ਨਾ ਭਰਿਆ ਤਾਂ ਪਾਵਰਕਾਮ ਦੇ ਇੰਜੀਨੀਅਰਾਂ ਨੇ ਅੱਜ ਸੰਘਰਸ਼ ਦਾ ਐਲਾਨ ਕਰ ਦਿੱਤਾ। PSEC engineer association ਨੇ ਐਲਾਨ ਕੀਤਾ ਹੈ ਕਿ ਪੰਜਾਬ ਸਰਕਾਰ ਨੇ ਜ਼ਮੀਨਾਂ ਦੀ ਵਿਕਰੀ ਨਾ ਰੋਕੀ ਅਤੇ ਰੋਪੜ ਥਰਮਲ ਪਲਾਂਟ ਦੇ ਮੁਅੱਤਲ ਇੰਜੀਨੀਅਰ ਨੂੰ ਬਹਾਲ ਨਾ ਕੀਤਾ ਤਾਂ 26 ਨਵੰਬਰ ਨੂੰ ਸੰਘਰਸ਼ ਵਿੱਢਿਆ ਜਾਵੇਗਾ। ਪ੍ਰਾਪਤ ਵੇਰਵਿਆਂ ਅਨੁਸਾਰ ਪੰਜਾਬ ਸਰਕਾਰ ਨੇ ਪਟਿਆਲਾ ਤੇ ਬਠਿੰਡਾ ਵਿਚਲੀ ਪਾਵਰਕਾਮ ਦੀ ਜਾਇਦਾਦ ਵੇਚਣ ਦੀ ਕਾਰਵਾਈ ਤੋਂ ਇੰਜੀਨੀਅਰ ਖਫਾ ਨੇ, ਕਹਿੰਦੇ ਆਪਾਂ ਜਿਹਦੀ ਗੱਲ ਕਰਕੇ ਹਟੇ ਹਾਂ। ਬਠਿੰਡਾ ਥਰਮਲ ਪਲਾਂਟ ਦੀ 91 ਏਕੜ ਜ਼ਮੀਨ ਖਾਲੀ ਕਰਨ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪਟਿਆਲਾ ਵਿਚਲੀ ਜ਼ਮੀਨ ਦੇ ਅੜਿੱਕੇ ਦੂਰ ਕਰਨ ਦੀ ਵੀ ਕਵਾਇਦ ਵਿੱਚ ਹੈਗੀ ਆ ਸਰਕਾਰ। ਕਹਿੰਦੇ ਪਿਛਲੇ ਕਈ ਦਿਨਾਂ ਤੋਂ ਪਟਿਆਲਾ ਦੇ ਵਿੱਚ ਇੰਜੀਨੀਅਰਾਂ ਨੇ ਮੀਟਿੰਗ ਕੀਤੀ ਸੀ, ਜਿਸ 'ਚ ਪਾਵਰਕਾਮ ਦੀਆਂ ਜ਼ਮੀਨਾਂ ਬਚਾਉਣ ਦੇ ਲਈ ਚਰਚਾ ਹੋਈ ਸੀ। ਇਹ ਵਿਵਾਦ ਉਸ ਵੇਲੇ ਸ਼ੁਰੂ ਹੋਇਆ ਸੀ ਜਦੋਂ ਬਿਜਲੀ ਮੰਤਰੀ ਨੇ ਰੋਪੜ ਥਰਮਲ ਦੇ ਮੁੱਖ ਇੰਜੀਨੀਅਰ ਹਰੀਸ਼ ਕੁਮਾਰ ਨੂੰ ਮੁਅੱਤਲ ਕਰ ਦਿੱਤਾ ਸੀ ਅਤੇ ਡਾਇਰੈਕਟਰ ਜਨਰੇਸ਼ਨ ਹਰਜੀਤ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਸੀ। ਉੱਥੋਂ ਵਿਵਾਦ ਹੋਰ ਵੱਡਾ ਹੋ ਗਿਆ ਸੀ। ਇੰਜੀਨੀਅਰ ਐਸੋਸੀਏਸ਼ਨ ਦੇ ਪ੍ਰਧਾਨ ਜਸਵੀਰ ਸਿੰਘ ਧੀਮਾਨ ਨੇ ਕਿਹਾ ਕਿ ਉਪਰੋਕਤ ਮਾਮਲਿਆਂ ਤੇ ਬਿਜਲੀ ਮੰਤਰੀ ਤੇ ਹੋਰਾਂ ਨਾਲ ਮੀਟਿੰਗਾਂ ਦੇ ਬਾਵਜੂਦ ਵੀ ਕੋਈ ਨਤੀਜਾ ਨਾ ਨਿਕਲਣ ਕਾਰਨ ਸੰਘਰਸ਼ ਦਾ ਰਾਹ ਚੁਣਨਾ ਪਿਆ। ਐਸੋਸੀਏਸ਼ਨ ਨੇ 26 ਨਵੰਬਰ ਨੂੰ ਸਾਰੇ ਸਰਕਾਰੀ WhatsApp ਗਰੁੱਪਾਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ। ਇਹ ਹੈ ਵੱਡਾ ਪਹਿਲੂ। ਉਹ ਕਹਿੰਦੇ ਕਿ ਅਸੀਂ 26 ਨਵੰਬਰ ਨੂੰ ਸਾਰੇ ਸਰਕਾਰੀ WhatsApp ਗਰੁੱਪਾਂ 'ਚੋਂ, ਇੱਕ ਪਾਸੇ ਆਪਾਂ ਪਿਛਲੇ ਦਿਨ ਹੀ ਗੱਲ ਕਰਕੇ ਹਟੇ ਆ ਕਿ ਕੁਝ ਜਨਤਕ WhatsApp ਗਰੁੱਪਾਂ 'ਚੋਂ ਵੱਡੇ ਅਧਿਕਾਰੀਆਂ ਨੂੰ ਬਾਹਰ ਕਰਾ ਰਹੀ ਆ ਸਰਕਾਰ ਆਪ ਕਿ ਨਾ ਤੁਸੀਂ ਪੱਤਰਕਾਰਾਂ ਵਾਲਿਆਂ ਨਾਲ, ਸਮਾਜਿਕ ਸੰਗਠਨ ਵਾਲਿਆਂ ਨਾਲ, ਇਹਨਾਂ ਦੇ ਵਿੱਚੋਂ ਬਾਹਰ ਹੋ ਜਾਓ। ਸੋ ਉਹਦੇ ਵਿੱਚੋਂ ਬਾਹਰ ਕੀਤਾ ਜਾ ਰਿਹਾ। ਦੂਸਰੇ ਪਾਸੇ ਆਹ ਪਹਿਲੂ ਤੁਹਾਡੇ ਸਾਹਮਣੇ ਹੈ ਕਿ ਹੁਣ ਇਹਨਾਂ WhatsApp ਗਰੁੱਪਾਂ ਦੇ ਵਿੱਚੋਂ ਜਿਹੜੇ ਸਰਕਾਰੀ WhatsApp group ਨੇ, ਜਿਨ੍ਹਾਂ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਇੰਜੀਨੀਅਰ ਸ਼ਾਮਲ ਨੇ ਤੇ ਸਰਕਾਰ ਦੇ ਕੋਈ ਦਿਸ਼ਾ ਨਿਰਦੇਸ਼, ਸਰਕਾਰ ਦੇ ਕੋਈ ਫੈਸਲੇ ਇਹਨਾਂ ਗਰੁੱਪਾਂ 'ਚ ਆਉਂਦੇ ਨੇ, ਉਹਨਾਂ 'ਚੋਂ ਵੀ ਉਹਨਾਂ ਨੇ ਆਪ ਬਾਹਰ ਹੋਣ ਦਾ ਫੈਸਲਾ ਕਰ ਲਿਆ ਕਿ ਅਸੀਂ 26 ਤਰੀਕ ਨੂੰ ਫਿਰ ਤੁਹਾਡੇ WhatsApp group ਛੱਡ ਦਾਂਗੇ, ਫਿਰ ਦੇਈ ਜਾਓ ਜਿਹਨੂੰ ਹੁਕਮ ਦੇਣਾ। ਤੇ ਜੀ ਕਹਿੰਦੇ ਪਾਵਰਕਾਮ ਵਿੱਚ ਸਾਰਾ ਕੁਝ ਠੀਕ ਹੈ, ਬਿਜਲੀ ਮੰਤਰੀ ਸਾਹਿਬ ਕਹਿ ਰਹੇ ਨੇ। ਬਿਜਲੀ ਮੰਤਰੀ ਦੀ ਨਜ਼ਰ ਦੇ ਵਿੱਚ ਪਾਵਰਕਾਮ 'ਚ ਸਾਰਾ ਕੁਝ ਠੀਕ ਹੈ। ਚਲੋ, 26 ਨਵੰਬਰ ਨੂੰ ਪਾਵਰਕਾਮ ਹੜਤਾਲ ਤੇ ਜਾ ਰਹੀ ਹੈ। 26 ਨਵੰਬਰ ਨੂੰ ਇਹ ਪੰਜਾਬ ਸਣੇ ਦੇਸ਼ ਭਰ ਦੇ ਵਿੱਚ ਐਸਕੇਐਮ ਦੇ ਬੈਨਰ ਹੇਠ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੇ ਉਹ 2020-21 ਵਾਲਾ ਕਿਸਾਨ ਅੰਦੋਲਨ ਜਿਹੜਾ ਤਿੰਨ ਖੇਤੀ ਕਾਨੂੰਨਾਂ ਨੂੰ ਵਾਪਸੀ ਕਰਾਉਣ ਲਈ ਲੜਿਆ ਗਿਆ, ਪੰਜਾਬ ਤੋਂ ਸ਼ੁਰੂ ਹੋ ਕੇ ਦਿੱਲੀ ਤੱਕ ਗਿਆ, ਦੇਸ਼ ਭਰ ਦੀਆਂ ਧਿਰਾਂ ਨਾਲ ਆਈਆਂ ਤੇ ਜਿੱਤ ਹਾਸਲ ਕਰਕੇ ਮੁੜੇ, ਪਰ ਉਹ ਹਮਲੇ ਅਜੇ ਵੀ ਜਾਰੀ ਨੇ। ਉਹ ਨਵੇਂ ਤਰੀਕਿਆਂ ਨਾਲ ਹਮਲਾਵਰ ਹੋ ਰਹੀ ਹੈ ਸਰਕਾਰ। ਉਸ ਨੂੰ ਚੁਣੌਤੀ ਦੇਣ ਲਈ ਮੌਜੂਦਾ ਪੰਜਾਬ ਦੀ ਸਥਿਤੀ ਦੇ ਹਵਾਲੇ ਨਾਲ, ਕਿਸਾਨੀ ਮਸਲਿਆਂ ਦੇ ਹਵਾਲੇ ਨਾਲ, ਮੰਡੀ ਵਾਲਾ ਮਸਲਾ ਖੜਾ ਹੈ, ਇਹਨਾਂ ਪੇਂਡੂ ਜਿਹੜਾ ਫੰਡ ਹੈ ਉਹਦੇ ਹਵਾਲੇ ਨਾਲ ਖੜਾ ਹੈ, ਪੇਂਡੂ ਵਿਕਾਸ ਫੰਡ ਜਿਹੜਾ ਕੇਂਦਰ ਰੋਕ ਕੇ ਬੈਠਾ ਹੈ। ਫਿਰ ਹੜ੍ਹਾਂ ਦੇ ਮਾਮਲੇ ਦੇ ਵਿੱਚ ਕੇਂਦਰ ਦੀ ਅਣਦੇਖੀ ਤੇ ਸੂਬੇ ਦੀ ਅਣਦੇਖੀ ਦਾ ਸਵਾਲ ਹੈ। ਸੋ ਸਾਰੀਆਂ ਕਿਸਾਨੀ ਤੇ ਮਜ਼ਦੂਰੀ ਮਸਲਿਆਂ ਨੂੰ ਦੋ ਚਾਰ ਹੋਣ ਵਾਲੀਆਂ ਬਾਤਾਂ ਨੂੰ ਲੈ ਕੇ ਇਹ ਹੁਣ 26 ਤਰੀਕ ਨੂੰ ਇਹ ਕਿਸਾਨ ਵੀ ਚੰਡੀਗੜ੍ਹ ਵੱਲ ਕੂਚ ਕਰਨਗੇ। ਦੇਸ਼ ਭਰ 'ਚ ਆਪੋ ਆਪਣੀ ਥਾਵਾਂ ਤੇ ਹੋਏਗਾ। ਪੰਜਾਬ ਵਾਲਿਆਂ ਨੇ ਤੈਅ ਕੀਤਾ ਕਿ ਅਸੀਂ ਚੰਡੀਗੜ੍ਹ 34 ਸੈਕਟਰ ਉਦਣ ਵੀ ਰੋਕਾਂ ਲੱਗਣ ਦੀ ਕਵਾਇਦ ਹੋਊਗੀ। ਤੇ ਦੂਸਰੇ ਪਾਸੇ ਆਪਾਂ ਲਗਾਤਾਰ ਚੰਡੀਗੜ੍ਹ ਯੂਨੀਵਰਸਿਟੀ ਦੇ ਹਵਾਲੇ ਨਾਲ ਗੱਲ ਕਰਦੇ ਹੀ ਆ ਰਹੇ ਕਿ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਵੀ ਇਹ ਪਹਿਲ ਕਦਮੀ ਹੈ ਕਿ ਭਾਈ ਅਸੀਂ ਵੀ ਫਿਰ ਜੇ 25 ਤੱਕ ਨਹੀਂ ਨੋਟੀਫਿਕੇਸ਼ਨ ਜਾਰੀ ਹੁੰਦਾ, ਫਿਰ ਅਸੀਂ ਵੀ 26 ਤਰੀਕ ਨੂੰ ਯੂਨੀਵਰਸਿਟੀ ਬੰਦ ਕਰਾਂਗੇ ਤੇ ਉਹਦੇ ਵਿੱਚ ਸਾਰੀਆਂ ਧਿਰਾਂ ਸ਼ਾਮਲ ਹੋਣ। 34 ਸੈਕਟਰ 'ਚ ਲੱਗੂਗਾ ਕਿਸਾਨੀ ਧਰਨਾ ਕਿ ਯੂਨੀਵਰਸਿਟੀ 'ਚ ਲੱਗੂਗਾ, ਸਵਾਲ ਇਹ ਵੀ ਹੈ। ਬਾਕੀ ਜਥੇਬੰਦੀਆਂ ਕਿਸਾਨੀ ਸਮਰਥਨ 'ਚ ਆਉਣਗੀਆਂ ਕਿ ਕਿਸਾਨਾਂ ਨੂੰ ਨਾਲ ਲੈ ਕੇ ਉਹ ਵੀ ਵਿਦਿਆਰਥੀਆਂ ਸਮਰਥਨ ਜਾਣਗੇ? ਸੋ ਇਸ ਲਈ ਮੈਂ ਤਾਂ ਹੀ ਕਿਹਾ ਸੀ ਕਿ ਵਿਦਿਆਰਥੀ ਵੀ, ਕਿਸਾਨ ਵੀ, ਮਜ਼ਦੂਰ ਵੀ ਹੈ, ਪੰਜਾਬ ਦੇ ਚਿੰਤਕ ਧਿਰਾਂ ਵੀ ਤੇ ਪੰਜਾਬ ਦੇ ਬਿਜਲੀ ਮਹਿਕਮਾ ਵੀ, ਸਾਰਾ ਕੁਝ ਹੜਤਾਲ ਤੇ, ਮਤਲਬ ਪੰਜਾਬ ਧਰਨੇ ਤੇ ਆ ਭਾਈ। ਤੇ ਸਰਕਾਰ ਸੁੱਤੇ ਰਹੋ ਜਨਾਬ, ਤੁਹਾਨੂੰ ਇਹ ਤੋਂ ਕੀ ਲੈਣਾ। ਹਾਂ, ਇਹਦੇ ਨਾਲ ਹੀ ਦੂਸਰਾ ਬਾਤ ਹੈ ਜਿਹੜੀ ਦੂਜਾ ਸਵਾਲ ਖੜਾ ਹੈ ਸੈਨੇਟ ਸਿੰਡੀਕੇਟ ਚੋਣਾਂ ਦਾ। ਵਿਦਿਆਰਥੀਆਂ ਨੇ ਅਲਟੀਮੇਟਮ ਦਿੱਤਾ ਇਸ ਹਵਾਲੇ ਨਾਲ ਕਿ ਜਦੋਂ ਕੇਂਦਰ ਸਰਕਾਰ ਦੇ ਉੱਤੇ ਦਬਾਅ ਬਣਿਆ ਵਿਦਿਆਰਥੀਆਂ ਦਾ, ਪੰਜਾਬ ਦੀਆਂ ਜਥੇਬੰਦੀਆਂ ਦਾ, ਸਾਂਝੇ ਸੰਘਰਸ਼ ਦਾ, ਸੈਨੇਟ ਸਿੰਡੀਕੇਟ ਨੂੰ ਤਾਂ ਬਹਾਲ ਕਰਨ ਦਾ ਐਲਾਨ ਕਰਤਾ, ਪਰ ਕਹਿੰਦੇ ਚੋਣਾਂ ਕਦੋਂ? ਲੰਮੇ ਸਮੇਂ ਤੋਂ ਇਹਦੀਆਂ ਚੋਣਾਂ ਟਾਲਦੇ ਆ ਰਹੇ ਹੋ, ਬਹਾਲੀ ਕਾਹਦੀ? ਸੋ ਵਿਦਿਆਰਥੀਆਂ ਨੇ ਫਿਰ ਉਹ ਰਾਹ ਚੁਣਿਆ ਕਿ ਜਦੋਂ ਤੱਕ ਚੋਣਾਂ ਦਾ ਐਲਾਨ ਨਹੀਂ ਤਦ ਤੱਕ ਸਾਡਾ ਸੰਘਰਸ਼ ਜਾਰੀ ਹੈ। ਹੁਣ ਇੱਧਰ ਵਿਦਿਆਰਥੀਆਂ ਨੇ ਅਲਟੀਮੇਟਮ ਦਿੱਤਾ ਕਿ ਜੇ 25 ਤੱਕ ਨਹੀਂ ਹੁੰਦਾ, 26 ਤੋਂ ਯੂਨੀਵਰਸਿਟੀ ਬੰਦ ਹੈ, ਤੇ ਫਿਰ ਭੱਜ ਰਿਹਾ ਜੀ ਪ੍ਰਸ਼ਾਸਨ ਦਿੱਲੀ ਨੂੰ ਪਾਤੇ ਚੱਲੇ। ਬਿਲਕੁਲ ਜੀ, ਪੰਜਾਬ ਦੇ ਯੂਨੀਵਰਸਿਟੀ ਦੇ ਸੈਨੇਟ ਸਿੰਡੀਕੇਟ ਦੀ ਚੋਣਾਂ ਦੇ ਹਵਾਲੇ ਨਾਲ ਜਾਣਕਾਰੀ ਮਿਲ ਰਹੀ ਆ ਕਿ ਇੱਕ ਪਾਸੇ ਕੇਂਦਰ ਇਸ ਵਿਉਂਤਬੰਦੀ 'ਚ ਹੈ ਕਿ ਕਿਸੇ ਤਰ੍ਹਾਂ ਹਰਿਆਣਾ ਨੂੰ ਦਾਖਲ ਕਰੀਏ। ਆਪਾਂ ਕੱਲ੍ਹ ਵਿਸਤਾਰ ਤੇ ਇਹਦੇ ਤੇ ਗੱਲ ਕੀਤੀ ਸੀ ਕਿ ਕਿਵੇਂ ਹਰਿਆਣਾ ਦੇ ਕਾਲਜਾਂ ਨੂੰ ਜੋੜ ਕੇ ਪੰਜਾਬ ਯੂਨੀਵਰਸਿਟੀ 'ਚ ਕਾਬਜ਼ ਕਰਨ ਦੀ ਕਵਾਇਦ ਹੈ ਕਿ ਜੇ ਕੱਲ੍ਹ ਨੂੰ ਸੈਨੇਟ ਸਿੰਡੀਕੇਟ ਚੋਣਾਂ ਹੋਣ ਵੀ ਤਾਂ ਉਹਨਾਂ ਦੀ ਨੁਮਾਇੰਦਗੀ ਵੀ ਹੋ ਜਾਵੇ, ਉਹ ਹਾਵੀ ਹੋ ਜਾਣ। ਦੂਸਰੇ ਪਾਸੇ ਵਿਦਿਆਰਥੀਆਂ ਦੇ ਵੱਧ ਰਹੇ ਦਬਾਅ ਦਾ ਨਤੀਜਾ ਇਹ ਹੈ ਕਿ ਅੱਜ ਵਾਈਸ ਚਾਂਸਲਰ ਦਾ ਸਕੱਤਰ, ਪੰਜਾਬ ਯੂਨੀਵਰਸਿਟੀ ਦਾ ਰਜਿਸਟਰਾਰ ਦਿੱਲੀ ਨੂੰ ਭੱਜਿਆ। ਚਲੋ ਜੀ, ਅਸੀਂ ਕੇਂਦਰੀ ਸਿੱਖਿਆ ਮੰਤਰੀ ਨਾਲ ਮੀਟਿੰਗ ਕਰਨ ਜਾ ਰਹੇ ਹਾਂ ਕਿ ਕਿਸੇ ਤਰੀਕੇ ਨਾਲ ਇਹ ਗੱਲ ਤਣ ਪੱਤਣ ਲੱਗ ਸਕੇ। ਅਸਲ ਦੇ ਵਿੱਚ ਜਦੋਂ ਸੈਨੇਟ ਸਿੰਡੀਕੇਟ ਨੂੰ ਬਹਾਲ ਕਰਨ ਦਾ ਇੱਕ ਤੋਂ ਬਾਅਦ ਇੱਕ ਪਹਿਲਾਂ ਰੱਦ ਕਰਨ ਵਾਲਾ ਆਇਆ ਫਰਮਾਨ, ਫਿਰ ਉਸ ਨੂੰ ਰੱਦ ਕਰਨ ਵਾਲਾ ਆ ਗਿਆ, ਫਿਰ ਦੁਬਾਰਾ ਆ ਗਿਆ ਕਿ ਨਹੀਂ, ਤਰੀਕ ਮਰਜ਼ੀ ਦੀ ਪਾ ਲਾਂਗੇ, ਸੈਨੇਟ ਸਿੰਡੀਕੇਟ ਨੂੰ ਕਦੇ ਵੀ ਰੱਦ ਕਰ ਸਕਦੇ ਹਾਂ, ਫਿਰ ਉਹ ਵਾਪਸ ਲੈਣ ਵਾਲਾ ਆ ਗਿਆ। ਤੇ ਪਰ ਵਿਦਿਆਰਥੀ ਇਸ ਗੱਲ ਤੇ ਅੜ ਗਏ ਕਿ ਬਈ ਐਦਾਂ ਨਹੀਂ ਚੱਲਣਾ ਕੰਮ। ਜਦੋਂ ਕਿ ਚੰਡੀਗੜ੍ਹ ਦੇ ਸੈਕਟਰ 31 ਦੇ ਥਾਣੇ ਦੇ ਵਿੱਚ ਅਣਪਛਾਤੇ ਲੋਕਾਂ ਦੇ ਉੱਤੇ ਪਰਚੇ ਤੱਕ ਦਰਜ ਕਰ ਰਹੀ ਹੈ ਕੇਂਦਰ ਸਰਕਾਰ, ਯੂਟੀ ਪ੍ਰਸ਼ਾਸਨ, ਯੂਟੀ ਪੁਲਿਸ। ਤਾਂ ਇਹਦਾ ਇਹੀ ਪਹਿਲੂ ਹੈ ਨਾ ਕਿ ਵਿਦਿਆਰਥੀ ਡਰ ਜਾਣ, ਉਹਨਾਂ ਦੇ ਮਾਪੇ ਡਰ ਜਾਣ, ਸਮਰਥਕ ਧਿਰਾਂ ਪਿੱਛੇ ਹਟ ਜਾਣ, ਇਹੀ ਕੋਸ਼ਿਸ਼ ਹੈ। ਪਰ ਜਦੋਂ ਵਿਦਿਆਰਥੀਆਂ ਨੇ ਪੇਪਰਾਂ ਦਾ ਵੀ ਬਾਈਕਾਟ ਕੀਤਾ ਕਿ ਯੂਨੀਵਰਸਿਟੀ ਬਚੂ ਤਾਂ ਸਾਡੇ ਪੇਪਰ ਬਚਣਗੇ, ਸਾਡਾ ਭਵਿੱਖ ਬਚੂਗਾ। ਸੋ ਇਸ ਲਈ ਪਹਿਲਾਂ ਯੂਨੀਵਰਸਿਟੀ ਬਚਾਉਣਾ ਸਾਡਾ ਮੁੱਦਾ ਹੈ। ਜੇ ਤੁਸੀਂ ਸੈਨੇਟ ਸਿੰਡੀਕੇਟ ਦੀਆਂ ਚੋਣਾਂ ਦੀ ਬਹਾਲੀ ਕਰਦੇ ਹੋ, ਤਰੀਕਾਂ ਲਾਉਂਦੇ ਹੋ, ਅਸੀਂ ਧਰਨਾ ਖਤਮ ਕਰ ਦਿਆਂਗੇ। ਜੇ ਤੁਸੀਂ ਨਹੀਂ ਲਾਉਂਦੇ, ਫਿਰ 25 ਤੋਂ ਬਾਅਦ ਯੂਨੀਵਰਸਿਟੀ ਦੁਬਾਰਾ ਬੰਦ ਹੋਊਗੀ। ਹੁਣ 25 ਤਰੀਕ ਤੱਕ ਦਾ ਪਹਿਲੂ ਇਹ ਹੈ ਕਿ ਸਾਰੀ ਪ੍ਰਕਿਰਿਆ ਦੇ ਦਰਮਿਆਨ ਵਾਈਸ ਚਾਂਸਲਰ ਨੇ ਮੀਟਿੰਗ ਬੁਲਾਈ ਸੀ। ਉਸ ਮੀਟਿੰਗ ਦੇ ਵਿੱਚ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿਦਿਆਰਥੀਆਂ ਨੂੰ ਭਰੋਸਾ ਦਿੱਤਾ ਗਿਆ ਵਾਈਸ ਚਾਂਸਲਰ ਵੱਲੋਂ ਕਿ ਅਸੀਂ ਆਉਂਦੇ 2-3 ਦਿਨਾਂ ਦੇ ਵਿੱਚ, ਇਸ ਗੱਲ ਨੂੰ ਵੀ ਹਫ਼ਤਾ ਹੋ ਗਿਆ, ਆਉਂਦੇ 2-3 ਦਿਨਾਂ ਦੇ ਵਿੱਚ ਅਸੀਂ ਨੋਟੀਫਿਕੇਸ਼ਨ ਜਾਰੀ ਕਰ ਦਾਂਗੇ, ਸਾਡੀ ਤਿਆਰੀ ਹੈ, ਪ੍ਰਕਿਰਿਆ ਹੋਊਗੀ। ਚਲੋ, ਵਿਦਿਆਰਥੀਆਂ ਨੇ ਯਕੀਨ ਕੀਤਾ ਤੇ ਉਧਰ ਇੱਕ ਹਦਾਇਤ ਆਈ, ਅਦਾਲਤ ਦੇ ਵਿੱਚ ਪਟੀਸ਼ਨ ਸੀ ਇਸੇ ਪਹਿਲੂ ਨੂੰ ਲੈ ਕੇ ਸੈਨੇਟ ਸਿੰਡੀਕੇਟ ਨੂੰ, ਉਹਨਾਂ ਦੀ ਇੱਕ ਹਦਾਇਤ ਆਈ ਕਿ ਬਈ ਵਿਦਿਆਰਥੀ ਕਲਾਸਾਂ ਚਲੇ ਜਾਣ, ਜਦੋਂ ਸੈਨੇਟ ਸਿੰਡੀਕੇਟ ਤਾਂ ਬਹਾਲ ਹੋ ਗਈ, ਆਉਂਦੇ ਦਿਨਾਂ ਚੋਣਾਂ ਵੀ ਹੋ ਜਾਣਗੀਆਂ, ਤੁਸੀਂ ਕਲਾਸਾਂ ਜਾਓ। ਵਿਦਿਆਰਥੀ ਕਹਿੰਦੇ ਨਹੀਂ ਜੀ, ਸਾਨੂੰ ਸ਼ੰਕੇ ਸ਼ੋਭੇ ਆ ਕਿ ਇਹਨਾਂ ਨੇ 2 ਦਿਨ ਦਾ ਸਮਾਂ ਦਿੱਤਾ ਹੈ, ਇਹ 2 ਦਿਨਾਂ ਬਾਅਦ ਐਲਾਨ ਦੇਣਗੇ, ਅਸੀਂ ਕਲਾਸਾਂ ਚਲੇ ਜਾਵਾਂਗੇ, ਤੇ ਨਹੀਂ ਤਾਂ ਫਿਰ ਅਸੀਂ ਬਾਈਕਾਟ ਕਰਾਂਗੇ ਇਮਤਿਹਾਨਾਂ ਦਾ ਵੀ। ਕਾਰਨ ਜਿਨ੍ਹਾਂ ਨੇ 2-3 ਦਿਨ ਕਿਹਾ ਸੀ, ਉਹਨਾਂ ਨੂੰ ਲੱਗਿਆ ਕਿ ਅਦਾਲਤੀ ਹੁਕਮਾਂ ਤੋਂ ਬਾਅਦ ਇਹ ਕੰਮ ਖਿੱਲਰ ਜਾਣਾ ਹੁਣ, ਤੇ ਹਦਾਇਤ ਦੇ ਹਵਾਲੇ ਨਾਲ ਕਿ ਵਿਦਿਆਰਥੀਆਂ ਨੂੰ ਜਾਣਾ ਹੀ ਪਊਗਾ, ਆਪਾਂ ਕੀ ਕਰਨਾ, ਆਪਾਂ ਟਾਲਾ ਵੱਟ ਲਓ। ਉਹਨਾਂ ਨੇ ਫਿਰ ਕੰਨੀ ਕਤਰਾਈ ਤੇ ਜਦੋਂ ਵਿਦਿਆਰਥੀਆਂ ਨੇ ਇਮਤਿਹਾਨਾਂ ਦਾ ਵੀ ਬਾਈਕਾਟ ਕੀਤਾ ਤੇ ਫਿਰ ਸੁਨੇਹਾ ਆਇਆ ਵਿਦਿਆਰਥੀਆਂ ਨੂੰ ਕਿ 25 ਤਰੀਕ ਤੱਕ ਨੋਟੀਫਿਕੇਸ਼ਨ ਹੋ ਜਾਊਗਾ ਜੀ। ਵਿਦਿਆਰਥੀ ਕਹਿੰਦੇ ਠੀਕ ਹੈ ਜੀ, ਫਿਰ 25 ਤੋਂ ਬਾਅਦ ਕਲਾਸਾਂ ਚੱਲ ਜਾਂਗੇ। ਹੁਣ ਜਦੋਂ ਪਿਛਲੇ 2 ਦਿਨਾਂ ਤੋਂ ਕੋਈ ਹਲਚਲ ਨਹੀਂ ਤੇ ਉਹਦੇ ਦਰਮਿਆਨ ਅਮਿਤ ਸ਼ਾਹ ਨਾਲ ਹੋਈ ਉੱਤਰੀ ਕੌਂਸਲ ਜਨਰਲ ਦੀ ਬੈਠਕ ਦੇ ਵਿੱਚ ਹਰਿਆਣਾ ਦਾ ਇਹ ਪਹਿਲੂ ਉੱਭਰਨ ਲੱਗਿਆ, ਪੰਜਾਬ ਸਰਕਾਰ ਇਸ ਮਸਲੇ ਤੇ ਮੂਕ ਦਰਸ਼ਕ ਬਣ ਕੇ ਰਹਿ ਗਈ, ਚੁੱਪ ਕਰਕੇ ਰਹਿ ਗਈ। ਤੇ ਪਤਾ ਇਹ ਲੱਗ ਰਿਹਾ ਕਿ ਉਧਰ ਤੋਂ ਚਿੱਠੀ ਕੱਢੀ ਬੈਠੇ ਨੇ ਕਿ ਹਾਂ ਜੀ, ਹਰਿਆਣੇ ਦੇ ਹਵਾਲੇ ਨਾਲ ਅਸੀਂ ਸੋਚ ਰਹੇ ਹਾਂ, ਕੇਂਦਰੀ ਸਿੱਖਿਆ ਮੰਤਰਾਲਾ ਇਹਦੇ ਤੇ ਸਕਾਰਾਤਮਕ ਢੰਗ ਨਾਲ ਵਿਚਾਰ ਚਰਚਾ ਹੋ ਰਹੀ ਹੈ, ਇਹਦਾ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਹਰਿਆਣੇ ਦੇ ਕਾਲਜਾਂ ਨੂੰ ਦਾਖਲ ਕਰਾਉਣਾ ਚਾਹੁੰਦੇ। ਤੇ ਵਿਦਿਆਰਥੀ ਸੁਚੇਤ ਹੋ ਗਏ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਸੁਚੇਤ ਹੋ ਗਿਆ ਤੇ ਉਹਨਾਂ ਨੇ ਫਿਰ ਕਹਿਤਾ ਕਿ ਭਾਈ 25 ਤਰੀਕ ਤੱਕ ਦਾ ਅਲਟੀਮੇਟਮ, ਜੇ ਤਾਂ ਤੁਸੀਂ 25 ਨੂੰ ਲੈਂਦੇ ਹੋ ਫੈਸਲਾ, ਤਰੀਕਾਂ ਲਾਉਂਦੇ ਹੋ ਤਾਂ ਠੀਕ ਹੈ, ਨਹੀਂ 26 ਨੂੰ ਫਿਰ ਵੱਡਾ ਧਰਨਾ। ਜਦੋਂ ਇਹ ਗੱਲ ਆਈ ਤੇ ਫਿਰ ਪਈਆਂ ਭਾਜੜਾਂ। ਹੁਣ ਮੈਨੂੰ ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਰਜਿਸਟਰਾਰ, ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਸਕੱਤਰ ਖਾਸੇ ਦਸਤਾਵੇਜ਼ ਲੈ ਕੇ ਦਿੱਲੀ ਨੂੰ ਭੱਜੇ ਨੇ। ਦਿੱਲੀ ਦੇ ਸਿੱਖਿਆ ਮੰਤਰੀ ਨਾਲ ਮੁਲਾਕਾਤ ਹੈ। ਹੋ ਸਕਦਾ ਜਦ ਤੱਕ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚੇ ਕੋਈ ਨਵੀਂ ਅਪਡੇਟ ਉਹਦੇ ਵਿੱਚ ਆ ਜਾਵੇ, ਕੁਝ ਨਵਾਂ ਫੈਸਲਾ, ਕੋਈ ਤਕਨੀਕੀ, ਹੋ ਸਕਦਾ ਤਰੀਕ ਦਾ ਪਹਿਲੂ ਆ ਜਾਵੇ, ਹੋ ਸਕਦਾ ਭਲਕੇ ਆ ਜਾਵੇ, ਪਰ ਇਹ ਚਾਰਜੋਈ ਸ਼ੁਰੂ ਹੋਈ ਹੈ। ਹੁਣ ਇਹ ਚਾਰਜੋਈ ਕਿਸ ਪੱਖ ਤੋਂ ਹੈ? ਕੀ ਵਿਦਿਆਰਥੀਆਂ ਦੇ ਸੰਘਰਸ਼ ਨੂੰ ਦੇਖਦਿਆਂ ਹੋਇਆਂ ਸਹੀ ਦਿਸ਼ਾ ਵੱਲ ਵਧਣ ਦੀ ਹੈ, ਤਰੀਕਾਂ ਐਲਾਨਣ ਦੀ ਹੈ, ਜਾਂ ਅਜੇ ਵੀ ਕੋਈ ਨਵੀਂ ਕੁੰਡੀ ਫਸਾਉਣ ਦੀ ਹੈ, ਅਜੇ ਵੀ ਕੋਈ ਨਵੀਂ ਸ਼ਰਾਰਤ ਦੀ ਹੈ? ਸੋ ਸਾਰੇ ਪੱਖਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਕਿਸੇ ਨਾ ਕਿਸੇ ਹੀਲੇ ਵਸੀਲੇ ਇਸ ਪੰਜਾਬ ਯੂਨੀਵਰਸਿਟੀ ਨੂੰ ਤੇ ਚੰਡੀਗੜ੍ਹ ਨੂੰ ਤੇ ਸੂਬਿਆਂ ਨੂੰ ਕੇਂਦਰ ਦੇ ਰਾਹੀਂ ਜਿਹੜਾ ਕੰਟਰੋਲ ਕਰਨ ਦੀ ਕਵਾਇਦ ਆ, ਉਹਦੇ ਉੱਤੇ ਵੀ ਨਜ਼ਰ ਰੱਖਣ ਦੀ ਲੋੜ ਹੈ, ਕਿਤੇ ਉੱਧਰ ਨੂੰ ਨਾ ਵੱਧ ਜਾਣ, ਇਹਦੇ ਉੱਤੇ ਵੀ ਜਾਗਰੂਕ ਰਹਿਣਾ ਪਏਗਾ। ਪੰਜਾਬ ਸਰਕਾਰ ਤੇ ਐਸਜੀਪੀਸੀ ਵਿਚਾਲੇ ਵੱਧ ਰਹੇ ਟਕਰਾਅ ਦੇ ਦਰਮਿਆਨ ਮੁੱਖ ਮੰਤਰੀ bhagwantmann ਵੱਲੋਂ ਕੀਤੀਆਂ ਗਈਆਂ ਟਿੱਪਣੀਆਂ ਉਹਨਾਂ ਨੂੰ ਨਵੇਂ ਵਿਵਾਦਾਂ ਦੇ ਘੇਰੇ 'ਚ ਖੜ੍ਹਾ ਕਰ ਰਹੀਆਂ ਨੇ। ਮੁੱਖ ਮੰਤਰੀ bhagwantmann ਵੱਲੋਂ ਜਿਹੋ ਜਿਹਾ ਬਿਆਨ ਦਾਗਿਆ ਗਿਆ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਹਵਾਲੇ ਨਾਲ ਕਿ ਜਿਹੜੇ ਆਪ ਮਰਿਆਦਾ ਅਨੁਸਾਰ ਨਹੀਂ ਬਣੇ ਜੀ, ਉਹ ਮੈਨੂੰ ਮਰਿਆਦਾ ਸਿਖਾਉਣਗੇ, ਹੈ ਨਾ? ਤੇ ਜੀ ਮਤਲਬ ਇੱਕ ਅਹੁਦੇ ਦੀ ਮਰਿਆਦਾ ਤੁਸੀਂ ਭੁੱਲ ਰਹੇ ਹੋ ਤੇ ਦੂਸਰੀ ਮਰਿਆਦਾ ਤੁਸੀਂ ਸਵਾਲ ਖੜ੍ਹਾ ਕਰ ਰਹੇ ਹੋ। ਤੇ ਇੱਧਰ ਐਸਜੀਪੀਸੀ ਬਾਰੇ ਵੀ ਮੈਨੂੰ ਸਕੱਤਰੇਤ ਸੱਦਣ ਨੂੰ ਫਿਰਦੇ ਨੇ, ਜਦੋਂ ਕਿ ਸਭ ਨੂੰ ਪਤਾ ਹੈ ਕਿ ਸਕੱਤਰੇਤ ਐਸਜੀਪੀਸੀ ਸਕੱਤਰੇਤ ਨਹੀਂ ਸੱਦਿਆ ਜਾਂਦਾ ਹੁੰਦਾ, ਅਕਾਲ ਤਖਤ ਸਾਹਿਬ ਤੇ ਸੱਦਿਆ ਜਾਂਦਾ। ਤੇ ਇਸ ਦਰਮਿਆਨ akalidal ਨੂੰ ਵੀ ਨਿਸ਼ਾਨੇ ਤੇ ਲਿਆ 2 ਦਸੰਬਰ ਦੇ ਫੈਸਲੇ ਨਾਲ ਬਾਦਲ ਧਿਰ ਨੂੰ ਵੀ। ਠੀਕ ਹੈ, ਇੱਕ 350 ਸਾਲਾ ਸ਼ਹੀਦੀ ਦਿਹਾੜੇ ਦੇ ਉੱਤੇ ਸਮਾਗਮਾਂ ਨੂੰ ਲੈ ਕੇ ਟਕਰਾਅ 'ਚ ਹੈ ਸਰਕਾਰ ਤੇ ਐਸਜੀਪੀਸੀ। ਉਹਦੇ ਵਿੱਚ ਐਸਜੀਪੀਸੀ ਕਹਿੰਦੀ ਹੈ ਧਾਰਮਿਕ ਖੇਤਰ ਸਾਡਾ ਹੈ, ਸਰਕਾਰ ਕਹਿੰਦੀ ਹੈ ਕਿ ਨਹੀਂ ਧਰਮ ਸਭ ਦਾ ਸਾਂਝਾ, ਅਸੀਂ ਵੀ ਮਨਾ ਸਕਦੇ ਹਾਂ, ਪਰ ਉਹ ਇੱਕ ਸਾਂਝੇ ਰੂਪ 'ਚ ਕਿਉਂ ਨਹੀਂ? ਜੇ ਅਜਿਹੇ ਮੌਕਿਆਂ ਤੇ ਵੀ ਤੁਹਾਡੀ ਇਕਸੁਰਤਾ ਨਹੀਂ ਬਣਦੀ, ਫਿਰ ਇਹਦਾ ਮਤਲਬ ਦੋਵੇਂ ਪਾਸਿਓਂ ਕਿਤੇ ਨਾ ਕਿਤੇ ਕੁਤਾਹੀ ਹੋ ਰਹੀ ਹੈ। ਪਰ ਉਹਦੇ ਵਿੱਚ ਤਾਂ ਵੀ ਜੇ ਕੁਤਾਹੀ ਹੋ ਵੀ ਰਹੀ ਹੈ, ਤੁਸੀਂ ਸੰਗਤ ਦੀ ਸ਼ਰਧਾ ਨੂੰ ਠੇਸ ਕਿਉਂ ਪਹੁੰਚਾ ਰਹੇ ਹੋ? ਤੁਸੀਂ ਆਪਣੇ ਹੀ ਹਉਮੈ ਪਾਲਣ ਦੇ ਲਈ, ਆਪਣੀ ਹਉਮੈ ਨੂੰ ਪੱਠੇ ਪਾਉਣ ਦੇ ਲਈ ਸਾਰਾ ਕੁਝ ਦਾਅ ਤੇ ਲਾ ਰਹੇ ਹੋ, ਆਪਣੀ ਜ਼ਮੀਰ ਵੀ, ਆਪਣੀ ਸਮਝ ਵੀ, ਆਪਣੀ ਲਿਆਕਤ ਵੀ, ਆਪਣੀ ਸਰਕਾਰ ਵੀ। ਮੈਂ ਤਾਂ ਅਰਦਾਸਾਂ ਕਰਦਾ ਜੀ ਮੈਨੂੰ ਬੁਲਾ ਲਓ। ਕਹਿੰਦੇ ਭਰਾਵਾ ਜੇ ਬੁਲਾ ਲਿਆ ਤਾਂ ਭੱਜਣ ਨੂੰ ਥਾਂ ਨਹੀਂ ਮਿਲਣੀ। ਇਹ ਤਾਂ ਮਤਲਬ ਉੱਥੇ ਕੁਤਾਹੀ ਕਰਕੇ ਜੇ ਕੋਈ ਸਿੱਖ ਭਾਈਚਾਰੇ ਦਾ ਨੁਮਾਇੰਦਾ ਖੜਦਾ ਜਾ ਕੇ ਨਾ, ਤਾਂ ਉਹ ਝੋਲੀ ਅੱਡ ਕੇ ਮਾਫੀ ਮੰਗਦਾ ਕਿ ਮੈਂ ਗੁਨਾਹ ਜਿਹੜੇ ਕੀਤੇ ਨੇ ਕਬੂਲ ਕਰਦਾ, ਤੇ ਤੁਸੀਂ ਤਾਂ ਉਹਦੇ ਵੀ ਲਾਇਕ ਨਹੀਂ ਉੱਥੇ ਖੜਨ ਦੇ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਮੋੜਵਾਂ ਜਵਾਬ ਦਿੱਤਾ। ਉਹ ਕਹਿੰਦਾ ਭਾਈ ਤੂੰ ਦਾੜ੍ਹੀ ਕੱਟਦਾ ਹੈ, ਸਿਰ ਤੋਂ ਮੋਨਾ ਹੈ, ਹੈ ਨਾ, ਤੇ ਇਸ ਲਈ ਤੂੰ ਦੱਸੇਂਗਾ ਮਰਿਆਦਾ ਕੀ ਹੁੰਦੀ ਹੈ। ਹੁਣ ਤੇਰੀਆਂ ਗੱਲਾਂ ਦਾ ਜਵਾਬ ਦੇ। ਉਹ ਕਹਿੰਦੇ ਮੈਂ ਨਹੀਂ ਜਵਾਬ ਦੇਣਾ ਇਹੋ ਜਿਹੇ ਬੰਦੇ ਦਾ। ਕੀ ਰਹਿ ਗਈ ਜੀ ਫਿਰ ਤੁਹਾਡੀ?
ਹਰ ਪਹਿਲੂ ਦੇ ਉੱਤੇ ਸੋਚ ਕੇ ਬੋਲਣ ਦੀ ਲੋੜ ਹੈ, ਮਤਲਬ ਬੋਲਣਾ ਹੀ ਆ ਤਾਂ ਉਹਦੇ ਲਈ। ਹੁਣ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਪਸ਼ਟ ਕਹਿਤਾ ਕਿ ਕਿਉਂਕਿ ਸਭ ਨੂੰ ਪਤਾ, ਆਪਾਂ 2 ਦਸੰਬਰ ਵਾਲੇ ਹਵਾਲੇ ਨਾਲ ਵੀ ਦੇਖਿਆ ਕਿ ਉੱਥੇ ਮਨਪ੍ਰੀਤ ਬਾਦਲ ਵਰਗਿਆਂ ਨੂੰ ਪਰੇ ਕਰਤਾ ਸੀ ਕਿ ਵੀ ਤੁਸੀਂ ਤਾਂ ਪਰੇ, ਤੁਸੀਂ ਤਾਂ ਦਾੜ੍ਹੀ ਰੰਗ ਦੇ ਕੱਟ ਦੇ ਵਾਲ ਹੋ ਜਿਹੜੇ ਹੈ ਨਾ, ਉਹ ਨਹੀਂ ਪਤੇ ਸਿੱਖ ਨਹੀਂ। ਸੋ ਹੁਣ ਇਹ ਇਸੇ ਨੂੰ ਆਪਣਾ ਹਥਿਆਰ ਤਾਂ ਨਹੀਂ ਸਮਝੀ ਜਾਂਦਾ bhagwantmann ਹੋਰੀ, ਮੁੱਖ ਮੰਤਰੀ ਹੋਰੀ, ਕਿ ਲੈ ਵੀ ਮੈਂ ਤਾਂ ਇਸ ਬਹਾਨੇ ਬਚ ਜਾਣਾ। ਇਹ ਵੀ ਚਰਚਾ ਹੈਗੀ। ਪਰ ਇਹ ਸਭ ਦੇ ਦਰਮਿਆਨ ਸਭ ਨੂੰ ਫਿਕਰ ਹੈ ਕਿ 350 ਸਾਲਾ ਜਿਹੜਾ ਸ਼ਹੀਦੀ ਪਰਬ ਹੈ ਉਹਦੇ ਵਿੱਚ ਕੋਈ ਟਕਰਾਅ ਹੋਰ ਨਾ ਵਧੇ, ਕਿਉਂਕਿ ਉੱਧਰ ਉਹਨਾਂ ਦਾ ਚੈਨਲ ਹਫ਼ਤੇ ਲਈ ਬੰਦ ਹੈ ਤੇ ਉਹ ਸਾਰਾ ਕੁਝ ਸਵਾਲਾਂ ਦੇ ਘੇਰੇ 'ਚ ਆ ਰਿਹਾ ਕਿ ਇਹਨਾਂ ਦਿਨਾਂ 'ਚ ਬੰਦ ਹੋਣ ਪਿੱਛੇ ਕੋਈ ਸ਼ਿਕਾਇਤ ਤਾਂ ਨਹੀਂ ਕੰਮ ਕਰ ਰਹੀ। ਇੱਧਰ ਇਹਨਾਂ ਨੇ ਜਥੇਦਾਰ ਤੋਂ ਲੈ ਕੇ ਐਸਜੀਪੀਸੀ ਤੋਂ ਲੈ ਕੇ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਪ੍ਰਕਾਸ਼ ਸਿੰਘ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਿਵੇਂ ਨਿਸ਼ਾਨੇ ਤੇ ਲਿਆ, ਉਹਦੇ ਮੋੜਵੇਂ ਜਵਾਬ ਦੇ ਵਿੱਚ ਐਸਜੀਪੀਸੀ ਵੀ ਟਿੱਪਣੀ ਆ ਰਹੀ, ਉਹਨਾਂ ਦੇ ਮੈਂਬਰਾਂ ਦੀ ਟਿੱਪਣੀ ਆ ਰਹੀ ਤੇ ਜਥੇਦਾਰ ਸਾਹਿਬ ਨੇ ਟਿੱਪਣੀ ਕਰਨ ਤੋਂ ਇਨਕਾਰ ਕਰਕੇ ਵੀ ਬਹੁਤ ਵੱਡੀ ਟਿੱਪਣੀ ਕਰਤੀ। ਸੋ ਇਸ ਲਈ ਇਹ ਵੀ ਸਵਾਲ ਖੜ੍ਹਾ। ਚਲੋ ਇੱਧਰ ਅੱਜ ਸੁਣਵਾਈ ਸੀ ਅੰਮ੍ਰਿਤਪਾਲ ਸਿੰਘ ਹੋਰਾਂ ਦੀ, ਜਿਹੜੀ ਉਹਨਾਂ ਨੇ ਲਾਈ ਹੈ ਅਰਜੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਿ ਮੈਨੂੰ ਜਿਹੜਾ ਸਰਦ ਰੁੱਤੀ ਇਜਲਾਸ ਆ ਰਿਹਾ ਹੁਣ ਦਸੰਬਰ ਮਹੀਨੇ ਦੇ ਵਿੱਚ ਹੈ ਨਾ, ਉਹਦੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਦਿੱਤਾ ਜਾਵੇ। ਮੈਂ ਮੈਂਬਰ ਪਾਰਲੀਮੈਂਟ ਹਾਂ, ਲੋਕਾਂ ਦਾ ਚੁਣਿਆ ਨੁਮਾਇੰਦਾ, ਮੈਨੂੰ ਉੱਥੇ ਗੱਲ ਰੱਖਣ ਦਾ ਅਧਿਕਾਰ ਦਿੱਤਾ ਜਾਵੇ ਤੇ ਮੈਨੂੰ ਜਿਹੜਾ ਅਧਿਕਾਰਤ ਫੰਡ ਮਿਲਦਾ ਉਹ ਆਪਣੇ ਹਲਕੇ ਦੇ ਵਿੱਚ ਲਾਉਣ ਦੀ ਮਨਜ਼ੂਰੀ ਦਿੱਤੀ ਜਾਵੇ। ਹੁਣ ਤਾਂ ਐਨਐਸਏ ਤੇ ਵੀ ਸਵਾਲ ਖੜ੍ਹਾ ਕੀਤਾ ਵੀ ਕਿ ਇਹ ਕਿਹੜਾ ਤਰੀਕਾਕਾਰ ਆ ਜਿਹੜਾ ਐਨਐਸਏ ਲਾਇਆ। ਸੋ ਇਹ ਸਾਰੇ ਸਵਾਲਾਂ ਦੇ ਜਵਾਬ ਪੰਜਾਬ ਸਰਕਾਰ ਤੋਂ ਮੰਗ ਲਿਆ ਜੀ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ। ਹੁਣ ਮਤਲਬ ਪੈਰੋਲ ਵਾਲਾ ਮੁੱਦਾ ਪੰਜਾਬ ਸਰਕਾਰ ਦੇ ਉੱਤੇ ਆ ਟਿਕਿਆ। ਕੜਿੱਕੀ 'ਚ ਫਸ ਗਈ ਸਰਕਾਰ ਫਿਰ ਇਹਦੇ ਨਾਲ ਕੀ ਜਵਾਬ ਦਊਗੀ, ਕੀ ਨਹੀਂ ਦਊਗੀ, ਕੀ ਕਹੂਗੀ, ਕੀ ਨਹੀਂ ਕਹੂਗੀ। ਇੱਕ ਮੈਂਬਰ ਪਾਰਲੀਮੈਂਟ ਦਾ ਹੱਕ ਹੈ, ਇੱਕ ਤੁਸੀਂ ਕਹਿੰਦੇ ਹੋ ਜੀ ਮਾਹੌਲ ਦਾ ਮਸਲਾ ਹੈ ਜੀ, ਹੈ ਨਾ। ਇਹ ਸਾਰੇ ਪਹਿਲੂ ਕਿੱਥੇ ਜਵਾਬ ਦਊਗੇ, ਕਿਹੋ ਜਿਹਾ ਜਵਾਬ ਦਊਗੇ ਲੋਕ? ਕਹਿੰਦੇ ਜੀ ਐਮਪੀ ਅੰਮ੍ਰਿਤਪਾਲ ਦੇ ਮਾਮਲੇ 'ਚ ਹਾਈ ਕੋਰਟ ਦਾ ਪੰਜਾਬ ਸਰਕਾਰ ਨੂੰ ਹੁਕਮ ਆਇਆ, ਪੈਰੋਲ ਉੱਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਫੈਸਲਾ ਲੈਣਾ। ਤੇ ਵਕੀਲ ਨੇ ਪੁੱਛਿਆ ਸੰਸਦ 'ਚ ਕੁਝ ਬੋਲੋਗੇ ਜਾਂ ਚੁੱਪ ਰਹੋਗੇ? ਬਿਲਕੁਲ ਜੀ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਉੱਤੇ ਪੰਜਾਬ ਸਰਕਾਰ ਨੂੰ ਇੱਕ ਹਫ਼ਤੇ 'ਚ ਫੈਸਲਾ ਲੈਣ ਲਈ ਕਿਹਾ। ਖਡੂਰ ਸਾਹਿਬ ਤੋਂ member parliament Amritpal Singh monsoon session ਦੇ ਵਿੱਚ ਸ਼ਾਮਲ ਹੋਣ ਦੇ ਲਈ ਪੈਰੋਲ ਮੰਗੀ ਸੀ, ਜਿਹਦੇ ਵਿੱਚ ਉਹਨਾਂ ਨੂੰ ਮੌਕਾ ਨਹੀਂ ਮਿਲਿਆ ਤੇ ਜਿਸ ਤੋਂ ਬਾਅਦ ਉਹਨਾਂ ਦੀ ਹਾਈ ਕੋਰਟ ਹੁਣ ਪਟੀਸ਼ਨ ਹੈ ਤੇ ਜਿਹਦੇ ਆਧਾਰ ਤੇ ਹੁਣ ਆਉਂਦੇ ਸੈਸ਼ਨ 'ਚ ਹਿੱਸਾ ਲੈਣਾ ਚਾਹੁੰਦੇ ਨੇ, ਦਸੰਬਰ ਦੇ ਵਿੱਚੋਂ ਚੱਲਣਾ। ਤੇ ਅੰਮ੍ਰਿਤਪਾਲ ਇਸ ਵਕਤ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜੇ ਕੋਰਟ ਨੇ ਉਹਨਾਂ ਨੂੰ ਹਾਈ ਕੋਰਟ ਜਾਣਾ ਪਊਗਾ, ਉਹ ਕਹਿੰਦੇ ਕਿ ਸੁਪਰੀਮ ਕੋਰਟ ਨੇ ਉਹਨਾਂ ਨੂੰ ਹਾਈ ਕੋਰਟ ਜਾਣ ਦੇ ਲਈ ਕਿਹਾ ਸੀ, ਇਸ ਲਈ ਉਹਨਾਂ ਨੂੰ ਹਾਈ ਕੋਰਟ ਦਾ ਰੁਖ ਕੀਤਾ। ਸੋ ਪਹਿਲਾਂ ਉਹਨਾਂ ਨੇ ਪੈਰੋਲ ਦੇ ਲਈ ਸੁਪਰੀਮ ਕੋਰਟ ਦਾ ਰੁਖ ਕੀਤਾ ਸੀਗਾ। ਹਾਈ ਕੋਰਟ ਦੇ ਚੀਫ ਜਸਟਿਸ ਸ਼ੀਲ ਨਾਗੂ ਤੇ ਜਸਟਿਸ ਸੰਜੀਵ ਬੇਰੀ ਦੇ ਬੈਂਚ ਨੇ ਫੈਸਲਾ ਸੁਣਾਇਆ। ਉਹਨਾਂ ਨੇ ਅੰਮ੍ਰਿਤਪਾਲ ਦੇ ਵੱਲੋਂ ਹਾਜ਼ਰ ਹੋਏ ਸੀਨੀਅਰ ਐਡਵੋਕੇਟ RS Bains ਨੂੰ ਵੀ ਸਵਾਲ ਕੀਤਾ ਕਿ ਅੰਮ੍ਰਿਤਪਾਲ ਕਿਸ ਵਿਸ਼ੇ ਦੇ ਉੱਤੇ ਸੰਸਦ 'ਚ ਬੋਲਣਗੇ ਜਾਂ ਉਹ ਸਿਰਫ ਹਿੱਸਾ ਲੈਣਗੇ। ਉਹਨਾਂ ਨੇ ਕੋਈ ਰਿਸਰਚ ਕੀਤੀ ਹੈ, ਕੋਈ ਵਿਸ਼ਾ ਚੁਣਿਆ? ਅੰਮ੍ਰਿਤਪਾਲ ਦੇ ਵਕੀਲ ਐਡਵੋਕੇਟ RS Bains ਨੇ ਕਿਹਾ ਕਿ ਉਹ ਹੜ੍ਹ ਦੇ ਨਾਲ ਸੰਬੰਧਿਤ ਰਾਹਤ ਮੁੱਦਿਆਂ ਤੇ ਆਪਣੀ ਗੱਲ ਰੱਖਣਗੇ, ਉਮੀਦ ਹੈ ਕਹਿੰਦੇ ਮੈਨੂੰ। ਇਸ ਦੌਰਾਨ ਕੇਂਦਰ ਵੱਲੋਂ ਹਾਜ਼ਰ ਅਸਿਸਟੈਂਟ ਸੋਲਿਸਿਟਰ ਜਨਰਲ ਸਤਪਾਲ ਜੈਨ ਨੇ ਕਿਹਾ ਕਿ ਕੇਵਲ ਸੂਬਿਆਂ ਦੀ ਅਥਾਰਟੀ ਸੰਸਦ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਰਮਿਸ਼ਨ ਦੇ ਸਕਦੀ ਹੈ। ਕਹਿੰਦੇ ਉਹਨੇ ਕਹਿਤਾ ਕਿ ਜੀ ਜਿਹੜੀ ਅਥਾਰਟੀ ਦਮ ਰੱਖਦੀ ਹੈ ਉਹ ਸੂਬੇ ਦੀ ਹੈ ਤੇ ਸੂਬੇ ਦੇ ਅਧਿਕਾਰ ਖੇਤਰ 'ਚ ਹੈ, ਇਸ ਲਈ ਇਸ ਉੱਤੇ ਅੰਮ੍ਰਿਤਪਾਲ ਦੇ ਐਡਵੋਕੇਟ RS Bains ਨੇ ਕਿਹਾ ਕਿ ਪੈਰੋਲ ਨੂੰ ਲੈ ਕੇ ਪੰਜਾਬ ਸਰਕਾਰ ਤੇ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਐਪਲੀਕੇਸ਼ਨ ਦਿੱਤੀ ਜਾ ਚੁੱਕੀ ਹੈ। ਉਹ ਕਹਿੰਦੇ ਇਸ ਤੋਂ ਪਹਿਲਾਂ ਬਾਰ-ਬਾਰ ਦੇ ਰਹੇ ਜੀ ਐਪਲੀਕੇਸ਼ਨ। ਪੰਜਾਬ ਸਰਕਾਰ ਵੱਲੋਂ ਪੇਸ਼ ਹੋਏ ਐਡੀਸ਼ਨਲ ਐਡਵੋਕੇਟ ਜਨਰਲ ਚੰਚਲ ਸਿੰਘ ਨੇ ਕਿਹਾ ਕਿ ਅੰਮ੍ਰਿਤਪਾਲ ਦੇ ਵੱਲੋਂ ਸਿਰਫ ਰਜਿਸਟ੍ਰੇਸ਼ਨ ਮਤਲਬ ਦਿੱਤਾ ਗਿਆ ਕਿ ਇੱਕ ਐਪਲੀਕੇਸ਼ਨ ਦਿੱਤੀ ਗਈ ਹੈ, ਇਹ ਪ੍ਰੋਪਰ ਅਪੀਲ ਨਹੀਂ ਹੈ ਜਾਂ ਪ੍ਰੋਪਰ ਉਹਨਾਂ ਦਾ ਉਹ ਮਤਾ ਨਹੀਂ ਹੈ ਜਿਹਦੇ ਆਧਾਰ ਤੇ ਅਸੀਂ ਗੌਰ ਕਰੀਏ। ਇਸ ਉੱਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਉਸ ਨੇ ਐਪਲੀਕੇਸ਼ਨ ਦੇ ਤੌਰ ਤੇ ਉਹਨੂੰ ਐਪਲੀਕੇਸ਼ਨ ਤੌਰ ਤੇ ਮੰਨਿਆ ਜਾਵੇ, ਜੋ ਵੀ ਤੁਹਾਡੇ ਕੋਲ ਮੁੱਢਲੀ ਜਾਣਕਾਰੀ ਆਈ ਹੈ ਅੰਮ੍ਰਿਤਪਾਲ ਵੱਲੋਂ, ਤੇ ਜਿਸ ਉੱਤੇ ਮਤਲਬ ਕਿ ਕਿਹਾ ਗਿਆ ਕਿ ਹੁਣ ਇੱਕ ਹਫ਼ਤੇ ਦੇ ਅੰਦਰ ਅੰਦਰ ਪੰਜਾਬ ਸਰਕਾਰ ਜਵਾਬ ਦੇ। ਮਤਲਬ ਕੁੱਲ ਮਿਲਾ ਕੇ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲਣੀ ਹੈ, ਉਹ ਮੈਂਬਰ ਪਾਰਲੀਮੈਂਟ ਦੇ ਵਜੋਂ ਸੰਸਦ ਦੇ ਸੈਸ਼ਨ 'ਚ ਹਿੱਸਾ ਲੈ ਸਕਦਾ। ਇਹ ਹਾਂ ਨਾ ਦਾ ਫੈਸਲਾ ਹੁਣ ਇਸ ਪਹਿਲੂ ਤੇ ਖੜਾ ਕਿ ਬਈ ਤੁਸੀਂ ਲਓ ਫੈਸਲਾ। ਇਹ ਫੈਸਲਾ ਹੁਣ ਪੰਜਾਬ ਸਰਕਾਰ ਨੇ ਕਰਨਾ। ਹੁਣ ਦੇਖਦੇ ਹਾਂ ਪੰਜਾਬ ਸਰਕਾਰ ਇਹਦੇ ਤੇ ਕਿਸ ਤਰ੍ਹਾਂ ਦਾ ਫੈਸਲਾ ਕਰਦੀ ਹੈ, ਕੀ ਫੈਸਲਾ ਕਰਦੀ ਹੈ। ਦਿੱਲੀ ਖੂਬ ਤਰੱਕੀ ਤੇ ਹੈ ਜੀ। ਦਿੱਲੀ ਹੁਣ ਦੁਨੀਆ ਦਾ ਸਭ ਤੋਂ ਨੰਬਰ 1 ਸ਼ਹਿਰ ਬਣ ਗਿਆ। ਚੰਗਾ ਲੱਗ ਰਿਹਾ ਸੁਣ ਕੇ? ਨਹੀਂ ਨਹੀਂ, ਤੁਸੀਂ ਪੂਰੀ ਗੱਲ ਨਹੀਂ ਸੁਣ ਰਹੇ। ਦਿੱਲੀ ਦੁਨੀਆ ਦਾ ਸਭ ਤੋਂ ਨੰਬਰ 1 ਪ੍ਰਦੂਸ਼ਿਤ ਸ਼ਹਿਰ ਬਣ ਗਿਆ। ਇਹ ਹੈ ਜੀ ਦੇਸ਼ ਦੀ ਰਾਜਧਾਨੀ, ਤੇ ਜੇ ਅਸੀਂ ਦੇਸ਼ ਦੀ ਰਾਜਧਾਨੀ ਨੂੰ ਨਹੀਂ ਸਾਫ਼ ਰੱਖ ਸਕਦੇ ਤੇ ਗੱਲਾਂ ਅਸੀਂ ਵਿਸ਼ਵ ਗੁਰੂ ਦੀਆਂ ਕਰਦੇ ਹਾਂ। ਕਮਾਲ ਹੈ ਜਨਾਬ। ਆ ਲਓ ਜੀ, ਰਿਪੋਰਟ ਕਹਿੰਦੀ ਹੈ, ਮੈਂ ਨਹੀਂ ਕਹਿੰਦਾ। ਦਿੱਲੀ ਦੁਨੀਆ ਦਾ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਹੈ। AQI 506 ਤੇ ਪਹੁੰਚ ਗਿਆ। ਸਾਰੇ ਸਕੂਲਾਂ ਦੇ ਵਿੱਚ ਸਪੋਰਟਸ ਇਵੈਂਟਾਂ ਦੇ ਉੱਤੇ ਰੋਕ ਲੱਗ ਗਈ ਹੈ। ਦਿੱਲੀ NCR ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਲਗਾਤਾਰ ਵਧ ਰਿਹਾ ਹੈ। ਲੰਘੇ ਵੀਰਵਾਰ ਨੂੰ, ਲੰਘੇ ਕੱਲ ਮਤਲਬ, ਦਿੱਲੀ ਦਾ ਏਅਰ ਕੁਆਲਿਟੀ ਇੰਡੈਕਸ ਜਿਹੜਾ ਸੀਗਾ AQI, ਉਹ 506 ਤੋਂ ਪਾਰ ਰਿਹਾ, ਜੋ ਖਤਰਨਾਕ ਤੋਂ ਖਤਰਨਾਕ ਸ਼੍ਰੇਣੀ ਚ ਆਉਂਦਾ ਹੈ। ਦੁਨੀਆ ਭਰ 'ਚ ਹਵਾ ਪ੍ਰਦੂਸ਼ਣ ਨੂੰ ਮਾਪਣ ਵਾਲੀ ਅੰਤਰਰਾਸ਼ਟਰੀ ਸੰਸਥਾ IQ Air ਦੀ ਲਾਈਵ ਰੈਂਕਿੰਗ ਦੇ ਵਿੱਚ ਦਿੱਲੀ ਦੁਨੀਆ ਦਾ ਸਭ ਤੋਂ ਜ਼ਿਆਦਾ ਪ੍ਰਦੂਸ਼ਿਤ ਸ਼ਹਿਰਾਂ ਦੇ ਵਿੱਚ ਨੰਬਰ 1 ਹੈ।
ਹੁਣ ਮੈਂ ਪੁੱਛਣਾ ਚਾਹੁੰਦਾ ਦਿੱਲੀ ਵਾਲਿਆਂ ਨੂੰ, ਮਤਲਬ ਦਿੱਲੀ ਵਾਲਿਆਂ ਤੋਂ ਭਾਵ ਦਿੱਲੀ ਵਾਸੀਆਂ ਨੂੰ ਨਹੀਂ, ਵਿਚਾਰਿਆਂ ਨੂੰ, ਦਿੱਲੀ ਦੇ ਮਾਲਕ ਬਣਦੇ ਜਿਹੜੇ, ਤਖਤਾਂ ਤਾਜਾਂ ਤੇ ਬੈਠਦੇ ਆ ਜਿਹੜੇ, ਸਰਕਾਰ ਹੈ ਜਿਹੜੀ, ਇੱਕ ਦਿੱਲੀ ਦੀ ਸਰਕਾਰ ਬਣਦੀ ਹੈ, ਇੱਕ ਦੇਸ਼ ਦੀ ਸਰਕਾਰ ਬਣਦੀ ਹੈ, ਕਿ ਭਾਈ ਹੁਣ ਪੰਜਾਬ ਦਾ ਨਾਂ ਲਾਉਣਾ, ਹਰਿਆਣੇ ਦਾ ਨਾਂ ਲਾਉਣਾ, ਕਿਹਦਾ ਨਾਂ ਲਾਉਣਾ? ਮਤਲਬ ਪਰਾਲੀ ਸਾਡੇ ਜਲੇ, ਅਸੀਂ ਪਰਾਲੀ ਜਾਲਣ ਦੇ ਬਿਲਕੁਲ ਵੀ ਹੱਕ 'ਚ ਨਹੀਂ ਹੈਗੇ, ਨਹੀਂ ਜਲਣੀ ਚਾਹੀਦੀ, ਪਰ ਉਹਦਾ ਹੱਲ ਵੀ ਸਰਕਾਰਾਂ ਨੇ ਕਰਕੇ ਦੇਣਾ, ਉਹਦਾ ਹੱਲ ਵੀ ਤੁਸੀਂ ਨਹੀਂ ਦੇ ਰਹੇ। ਪਰ ਜੇ ਪਰਾਲੀ ਸਾਡੇ ਜਲੇ ਤਾਂ ਪ੍ਰਦੂਸ਼ਣ ਤਾਂ ਵੱਧ ਸਾਡੇ ਹੋਵੇ ਨਾ ਜੀ। ਪੰਜਾਬ 'ਚ ਪਰਾਲੀ ਨੂੰ ਅੱਗ ਲੱਗਦੀ ਹੈ ਤਾਂ ਦਿੱਲੀ ਪ੍ਰਦੂਸ਼ਿਤ ਹੋ ਜਾਂਦਾ। ਮਾਨਯੋਗ ਸੁਪਰੀਮ ਕੋਰਟ ਦਾ ਮੈਂ ਲੰਘੇ ਦਿਨਾਂ ਦਾ ਹਵਾਲਾ ਦੇਖ ਰਿਹਾ ਸੀ, ਉਹਨਾਂ ਨੇ ਕਿਹਾ ਸਰਕਾਰ ਨੂੰ ਕਿ ਭਾਈ ਤੁਹਾਡੇ ਕੋਲ ਪਰਮਾਨੈਂਟ ਹਵਾ ਪ੍ਰਦੂਸ਼ਣ ਦਾ ਕੋਈ ਹੱਲ ਹੀ ਨਹੀਂ, ਤੁਸੀਂ ਇਹਦਾ ਪਰਮਾਨੈਂਟ ਕੋਈ ਹੱਲ ਨਹੀਂ ਕਰ ਸਕਦੇ। ਉਹ ਕਹਿੰਦੇ ਪ੍ਰਦੂਸ਼ਣ ਫੈਲਾਉਣ ਵਾਲੀਆਂ ਗਤੀਵਿਧੀਆਂ ਦੇ ਉੱਤੇ ਸਾਲ ਭਰ ਪਾਬੰਦੀ ਲਾਉਣ ਤੋਂ ਇਨਕਾਰ ਕਰਦੇ ਉਹਨਾਂ ਨੇ ਕਿਹਾ ਕਿ ਇੱਦਾਂ ਰੋਕ ਲਾ ਕੇ ਤੁਸੀਂ ਕਹੋ ਜੀ ਹੁਣ ਬੱਸਾਂ ਰੋਕ ਲਓ, ਹੁਣ ਕਾਰਾਂ ਰੋਕ ਲਓ। ਇੱਥੋਂ ਤੱਕ ਕਿ ਇਹ ਵੀ ਸਵਾਲ ਆਇਆ ਮਾਨਯੋਗ ਸੁਪਰੀਮ ਕੋਰਟ ਸਾਹਮਣੇ, ਉਹ ਕਹਿੰਦੇ ਵੀ ਜੇ ਤੁਸੀਂ ਇਹ ਅੰਕੜੇ ਦੇ ਰਹੇ ਹੋ ਕਿ ਇਸ ਵਾਰ ਪਰਾਲੀ ਨੂੰ ਅੱਗ ਘੱਟ ਲੱਗੀ ਆ, ਫਿਰ ਪ੍ਰਦੂਸ਼ਣ ਕਿਉਂ ਵੱਧ ਗਿਆ? ਮਤਲਬ ਜੇ ਤੁਸੀਂ ਪਰਾਲੀ ਦੇ ਨਾਂ ਲਾਉਂਦੇ ਹੋ ਫਿਰ ਤਾਂ ਪਰਾਲੀ ਘੱਟ ਸੜੀ ਤਾਂ ਪ੍ਰਦੂਸ਼ਣ ਵੀ ਘੱਟ ਹੋਣਾ ਚਾਹੀਦਾ ਸੀ। ਪਰ ਸਵਾਲ ਤਾਂ ਇਹ ਹੈ ਕਿ ਜੇ ਪੰਜਾਬ ਤੇ ਹਰਿਆਣੇ ਦੀ ਪਰਾਲੀ ਤੁਹਾਨੂੰ ਪ੍ਰਦੂਸ਼ਿਤ ਕਰਦੀ ਆ, ਵੈਸੇ ਨਾਂ ਤਾਂ ਪੰਜਾਬ ਦਾ ਜ਼ਿਆਦਾ ਲਾਉਂਦੇ, ਹਰਿਆਣੇ ਦਾ ਤਾਂ ਬੋਲਦੇ ਹੀ ਨਹੀਂ ਗੇ, ਕਿਉਂਕਿ ਹਰਿਆਣੇ 'ਚ ਹੁਣ ਡਬਲ ਇੰਜਨ ਵਾਲੀ ਸਰਕਾਰ ਆ, ਅਗਲਿਆਂ ਦੀ ਭਾਈਵਾਲਾਂ ਦੀ ਸਰਕਾਰ। ਸੋ ਇਸ ਲਈ ਜੇ ਪੰਜਾਬ ਦੇ ਪਰਾਲੀ ਦਾ ਮਸਲਾ ਹੈ ਤਾਂ ਫਿਰ ਪੰਜਾਬ ਓਨਾ ਪ੍ਰਦੂਸ਼ਿਤ ਕਿਉਂ ਨਹੀਂ ਗਾ ਜਨਾਬ, ਇਹਦਾ ਜਵਾਬ ਦਿਓ। ਸੋ ਦਿੱਲੀ ਸਰਕਾਰ ਨੇ ਵੱਧਦੇ ਪ੍ਰਦੂਸ਼ਣ ਦੇ ਚੱਲਦਿਆਂ ਨਵੰਬਰ ਦਸੰਬਰ ਸਾਰੇ ਸਕੂਲਾਂ ਦੇ ਸਪੋਰਟਸ ਇਵੈਂਟਾਂ ਦੇ ਉੱਤੇ ਰੋਕ ਲਾ ਦਿੱਤੀ ਹੈ। ਇਸ ਤੋਂ ਪਹਿਲਾਂ 18 ਅਕਤੂਬਰ ਨੂੰ ਦਿੱਲੀ NCR ਦੇ ਵਿੱਚ ਪ੍ਰਦੂਸ਼ਣ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਕਿਹਾ ਗਿਆ ਸੀ ਕਿ ਦਿੱਲੀ ਦੇ ਸਕੂਲਾਂ ਦੇ ਸਪੋਰਟਸ ਫੰਕਸ਼ਨ ਨਾ ਹੋਣ। ਚਲੋ ਇੱਧਰ ਠੰਡ ਵੀ ਦਸਤਕ ਦੇਣ ਲੱਗੀ ਆ, ਅਜੇ ਮੌਸਮ ਵਿਭਾਗ ਦੇ ਅਨੁਸਾਰ ਕੋਈ ਅਜਿਹੀ ਇਤਲਾਹ ਵੀ ਨਹੀਂ ਆ ਰਹੀ ਕਿ ਆਉਂਦੇ ਅਗਲੇ 24 ਘੰਟੇ, 48 ਘੰਟੇ, 72 ਘੰਟੇ 'ਚ ਕੋਈ ਮੀਂਹ ਪੈ ਜਾਵੇ, ਕਿਉਂਕਿ ਇਹ ਸੁੱਕੀ ਠੰਡ ਕਹਿੰਦੇ ਖਰਾਬ ਵੀ ਕਰਦੀ ਆ, ਹੈਂ, ਉੱਪਰ ਦੀ ਪ੍ਰਦੂਸ਼ਿਤ ਹੈ, ਤੇ ਤੀਸਰਾ ਮੀਂਹ ਵੀ ਨਹੀਂ ਅਜੇ ਪੈ ਰਿਹਾ। ਮੀਂਹ ਤੋਂ ਬਾਅਦ ਪ੍ਰਦੂਸ਼ਣ ਦੇ ਪੱਧਰ ਘਟਣ ਦੀ ਉਮੀਦ ਕੀਤੀ ਜਾਂਦੀ ਹੁੰਦੀ ਆ। ਸੋ ਇਸ ਲਈ ਅਜੇ ਉਹਦਾ ਵੀ ਇੰਤਜ਼ਾਰ ਆ, ਜਦੋਂ ਕਿ ਕਈ ਥਾਵਾਂ ਦੇ ਉੱਤੇ ਠੰਡ ਕਾਫੀ ਵਧਣ ਲੱਗੀ ਆ। ਮੈਂ ਦੇਖ ਰਿਹਾ ਸੀ ਮੱਧ ਪ੍ਰਦੇਸ਼ ਦੇ ਵਿੱਚ 15 ਦਿਨਾਂ ਤੋਂ ਕਹਿੰਦੇ ਕੜਾਕੇ ਦੀ ਠੰਡ ਪੈਣੀ ਸ਼ੁਰੂ ਹੋ ਗਈ ਆ। ਪਿਛਲੇ 24 ਘੰਟਿਆਂ 'ਚ ਤਾਂ ਉੱਥੇ ਇੰਦੌਰ ਸਣੇ 12 ਸ਼ਹਿਰਾਂ 'ਚ 10 ਡਿਗਰੀ ਤੋਂ ਥੱਲੇ ਤਾਪਮਾਨ ਚਲਾ ਗਿਆ ਮੱਧ ਪ੍ਰਦੇਸ਼ ਦੇ ਵਿੱਚ। ਰਾਜਗੜ੍ਹ ਦੇ ਵਿੱਚ ਤਾਪਮਾਨ ਸਭ ਤੋਂ ਘੱਟ 7.5 ਡਿਗਰੀ ਦਰਜ ਕੀਤਾ ਗਿਆ। ਇੰਦੌਰ, ਭੋਪਾਲ, ਰਾਜਗੜ੍ਹ, ਸ਼ਾਹਜਪੁਰ, ਹੈ ਨਾ, ਇਹ ਜਿਹੇ ਥਾਵਾਂ ਦੇ ਉੱਤੇ ਮਤਲਬ ਅੱਡ ਚੀਰਮੀ ਲਹਿਰ ਚੱਲ ਪਈ ਹੈ। ਸੋ ਉੱਧਰ ਠੰਡ ਦਸਤਕ ਦੇ ਰਹੀ ਹੈ, ਇੱਧਰ ਦਿੱਲੀ ਨੇ ਇੱਕ ਨਵਾਂ ਤਗਮਾ ਜਿੱਤ ਲਿਆ, ਦੁਨੀਆ ਦਾ ਨੰਬਰ 1 ਪ੍ਰਦੂਸ਼ਿਤ ਸ਼ਹਿਰ। ਰੱਬ ਭਲੀ ਕਰੇ। ਬਹੁਤ ਬਹੁਤ ਸ਼ੁਕਰੀਆ।